ਲਿਆਏ ਸਾਰੀ।
ਹਾਂ, ਫਿਰ ਦੂਜੀ ਲੜਾਈ ਹੋਈ ਸਾਡੀ ਬਾਈ ਸੁਖਪ੍ਰੀਤ ਤੇ ਗਗਨਾ, ਜਿਹੜਾ ਮੁੰਡਾ ਇਹਦੇ ਨਾਲ ਹੁਣ ਜੇਲ੍ਹ 'ਚ ਗਿਆ ਸੀ, ਪਿੰਡ ਕਤਲ ਹੋਇਆ ਜਦੋਂ,
ਠੀਕ ਹੈ। ਅੱਛਾ ਜੀ।
ਜਿਹੜਾ ਇਹਨੇ ਮੁੰਡਾ ਮਾਰਿਆ।
ਹਾਂ।
ਉਦੋਂ ਥੋੜਾ ਜਿਹਾ ਟਾਈਮ ਪਹਿਲਾਂ ਹੀ ਮੈਨੂੰ ਵਿਛੜੇ ਸੀ ਇਹ।
ਅੱਛਾ ਜੀ।
ਤੇ ਉਹ ਵੀ ਮੈਂ ਇਹਨਾਂ ਨੂੰ ਬਦਲਣੇ ਕੋਠੀ ਛੱਡ ਕੇ ਆਪ ਨਿਕਲ ਗਿਆ।
ਹੂੰ।
ਮੈਨੂੰ ਤਾਂ ਪਤਾ ਸੀ ਵੀ ਨਿਕਲਣਾ ਪੈਣਾ।
ਹਾਂ।
ਤੇ ਤੀਜੇ ਚੌਥੇ ਦਿਨ ਇਹ ਲੱਗ ਗਏ ਮਰਨ ਭੁੱਖੇ।
ਹਾਂ।
ਜਦੋਂ ਹੁਣ ਯਾਰ ਘਰੋਂ ਮਾਂ ਉੱਠ ਗਈ, ਹੁਣ ਆਟਾ ਪਾਣੀ ਮੁੱਕ ਗਿਆ ਬਾਈ, ਵੀ ਕਿੱਥੇ ਆ ਘਰ ਦੀ ਬੁੱਢੀ ਤਾਂ ਗਈ।
ਸਹੀ ਗੱਲ ਹੈ ਜੀ। ਇੱਥੇ ਹਾਂ।
ਤੇ ਉਹ ਗੱਲ ਬਣ ਗਈ ਇਹਨਾਂ ਨਾਲ।
ਹੂੰ।
ਫਿਰ ਇਹਨਾਂ ਨੇ ਮੈਨੂੰ ਜਦੋਂ ਮੈਂ ਆਇਆ, ਮੈਨੂੰ ਖੰਭੇ ਦਿਖਾਏ ਗੁਰੂਆ।
ਹੂੰ। ਅੱਛਾ।
ਕਹਿੰਦਾ ਸਾਰੇ ਅਸੀਂ ਵੇਚੇ ਆ, ਸੌ ਲੱਗੇ।
ਅੱਛਾ।
ਉਹ ਜਿਹੜੇ ਖੰਭੇ ਹੁੰਦੇ ਸੀ ਨਾ, ਉਹਨਾਂ ਦੇ ਨਾ ਥੱਲੇ ਨਾ ਸਿਲਵਰ ਹੁੰਦਾ ਸੀਗਾ ਟੈਲੀਫੋਨ ਵਾਲੇ ਖੰਭੇ ਥੱਲੇ।
ਹਾਂ। ਅੱਛਾ ਜੀ।
ਸਾਲੇ ਪੱਟ ਕੇ ਥੱਲਿਓਂ ਕੱਢ ਲੈਂਦੇ, ਸਿਲਵਰ ਜਿਹਾ ਵੇਚ ਦਿੰਦੇ ਸੀ ਉਹਦਾ।
ਹਾਂ।
ਕਹਿੰਦਾ ਥੱਲੇ ਬਹੁਤ ਭਾਰਾ ਹੁੰਦਾ ਉਹ। ਕਹਿੰਦਾ ਸਭ ਵੇਚਤੇ ਸੀ ਬਾਬਾ।
ਹਾਂ।
ਕਹਿੰਦਾ ਹੋਰ ਕੀ ਕਰਕੇ ਦੁਖੀ ਹੋਏ ਯਾਰ, ਤੂੰ ਤਾਂ ਆਇਆ ਹੀ ਨਹੀਂ।
ਹਾਂ। ਆਇਆ ਹੀ।
ਤੇ ਇਹਦਾ ਵੀ ਉਹਨਾਂ ਨੇ ਕੰਮ ਨਹੀਂ ਕਰਿਆ, ਮਗਰੋਂ ਹਿੰਮਤ ਨਹੀਂ ਪਈ।
ਹਾਂ।
ਇਹਨਾਂ ਨੂੰ ਪਿੰਡ ਛੱਡਿਆ ਸੀ ਤੇ ਅਸੀਂ ਮੋਗੇ ਆ ਗਏ। ਕਿਸੇ ਬਾਣੀਆਂ ਦਾ ਰੌਲਾ ਸੀ, ਉਹਨਾਂ ਦੀ ਕੰਧ ਢਾਉਣੀ ਸੀ।
ਅੱਛਾ ਜੀ।
ਤੇ ਜਿਹੜੇ ਮੁੰਡੇ ਨੇ ਕੰਧ ਢਵਾਉਣੀ ਸੀ, ਉਹ ਨਾਲ ਸੋਮੋ ਲੈ ਕੇ ਆ ਗਿਆ ਆਪਦੀ।
ਹੂੰ।
ਅਸੀਂ ਉਹਦੀ ਸੋਮੋ 'ਚ ਬੈਠ ਕੇ ਮੋਗੇ ਚਲੇ ਗਏ। ਨਾਲ ਗੱਡੀਆਂ ਹੋਰ ਵੀ ਸੀ ਆਪਣੀਆਂ।
ਹੂੰ। ਹੂੰ।
ਤੇ ਚੱਲ ਅਸੀਂ ਉਹਦਾ ਜਦੋਂ ਕੰਮ ਕੁੰਮ ਕਰਤਾ ਉਹਦਾ ਹਨਾ ਬਾਬਾ, ਥੋੜੀ ਜਿਹੀ ਕੰਧ ਰਹਿ ਗਈ ਤੇ ਉਧਰੋਂ ਫੋਨ ਆ ਗਿਆ ਸੁਖਪ੍ਰੀਤ ਉਹਨਾਂ ਦਾ ਵੀ ਸਿਰ ਪਾੜਤਾ।
ਅੱਛਾ।
ਸਾਡੇ ਮਾਈ ਵੀ ਸਿੱਖ ਪਰਿਵਾਰ ਬੜਾ ਵੱਡਾ ਹੈ।
ਹਾਂ।
ਉਹਨਾਂ ਨੇ
ਉਹਨਾਂ ਨੇ।
ਤੇ ਸਾਡੀ ਐਂ ਧੁਰੋਂ ਹੀ ਮਾੜੀ ਮੋਟੀ ਲੱਗਦੀ ਆਉਂਦੀ ਆ ਬਾਬਿਆਂ ਤੋਂ ਲੈ ਕੇ।
ਹਾਂ।
ਪਹਿਲਾਂ ਕਰਤਾਰ ਸਰਪੰਚ ਸਾਡਾ, ਉਹਦੇ ਨਾਲ ਲਾਗ ਡਾਟ ਸੀ ਉਹਨਾਂ ਦੀ।
ਹਾਂ।
ਤੇ ਉਹਨੇ ਮੈਨੂੰ ਸੱਦਿਆ ਵੀ ਸੀਗਾ ਮਰਨ ਵੇਲੇ।
ਅੱਛਾ ਜੀ।
ਮੈਨੂੰ ਕਹਿੰਦਾ ਇਹਨਾਂ ਦਾ ਮੂਤ ਬੰਦ ਕਰਕੇ ਰੱਖੀ। ਮੈਂ ਕਿਹਾ ਟੈਨਸ਼ਨ ਨਾ ਲੈ, ਤੂੰ ਜਾ ਅੱਖਾਂ ਮੀਚ ਟਿਕਾ ਨਾਲ, ਇੱਧਰਲਾ ਕੰਮ ਮੈਂ ਕਰੂੰ, ਤੂੰ ਆ ਕਰ ਜਿਹੜਾ ਹੁਣ ਕਰਨ ਚੱਲਿਆ।
ਹਾਂ। ਹਾਂ। ਸਹੀ ਗੱਲ ਹੈ।
ਇਧਰੋਂ ਸਾਲਿਆ ਕਿਹੜਾ ਮੈਂ ਮੁੜਿਆ ਆਉਣਾ। ਕਹਿੰਦਾ ਸੁਣ ਤਾਂ ਲੈ, ਐਡਾ ਦਲੇਰ ਬੰਦਾ ਸੀ ਵੇਖ ਲਾ।
ਹਾਂ।
ਹਾਂ।
ਠੀਕ ਆ।
ਤੇ ਜਦੋਂ ਫਿਰ ਮੈਨੂੰ ਕਹਿੰਦਾ, ਮੈਂ ਕਿਹਾ ਵੀ ਕੀ ਕਰਦੇ ਆ, ਸਾਡੇ ਚਰਨੀ ਮਹੰਤ ਹੁੰਦਾ ਸੀਗਾ ਮੈਂਬਰ, ਪੰਚਾਇਤ ਮੈਂਬਰ। ਉਹ ਕਹਿੰਦਾ ਇਹਨਾਂ ਦੇ ਟਾਂਕੇ ਲੱਗਣਗੇ, ਸੁਖਪ੍ਰੀਤ ਉਹਨਾਂ ਦੇ ਟਾਂਕੇ ਲਵਾਉਣ ਲੱਗਿਆ। ਮੈਂ ਕਿਹਾ ਨਾ ਬਾਈ, ਟਾਂਕੇ ਨਾ ਲਵਾਈ।
ਹਾਂ।
ਕਹਿੰਦਾ ਕਿਉਂ? ਮੈਂ ਕਿਹਾ ਮੇਰੇ ਘਰੇ ਵੀ ਲੋਕ ਲਾ ਦਿਓ, ਸਾਰਿਆਂ ਨੂੰ ਲੈ ਜਾਓ ਖੇਤ ਆਪਦੇ, ਤੇ ਇਹਨਾਂ ਨੂੰ ਲੈ ਚੱਲ, ਉਹਦਾ ਖੇਤ 'ਚ ਘਰ ਸੀ।
ਹਾਂ। ਅੱਛਾ।
ਮੈਨੂੰ ਕਹਿੰਦਾ ਨਹੀਂ ਨਹੀਂ, ਐਡਾ ਤਾਮਝਾਮ ਨਹੀਂ ਕਰਨਾ। ਨਹੀਂ ਬਾਈ, ਮੈਂ ਕਿਹਾ ਸਿਰ ਤੋਂ ਪਾਣੀ ਲੰਘ ਗਿਆ ਯਾਰ।
ਹਾਂ।
ਬਾਬਾ ਫਿਰ ਅਸੀਂ ਚਾਰ ਜਾਣੇ ਸੀ, ਮੈਂ, ਪੀਚੀ ਤੇ ਖਾਈ ਵਾਲਾ ਸਤਨਾਮ ਤੇ ਇੱਕ ਰਮਣਾ, ਤੇ ਬਾਕੀ ਰੂਬੀ ਵਰਗੇ ਆਪਦੇ ਕੋਠਿਆਂ ਤੇ ਖੜੇ ਸੀ।
ਅੱਛਾ ਜੀ। ਹਾਂ। ਹਾਂ। ਅੱਛਾ ਜੀ। ਅੱਛਾ ਜੀ।
ਤੇ ਗੱਡੀ ਗਈ ਮੂੰਹ ਨੇ ਰਾਜਾ ਸਿੱਧੀ ਘਰੇ, ਸਿੱਧੀ ਪੀਲੀ ਜਿਹੀ ਗਲੀ ਸੀ ਬਾਬਾ, ਧੁੱਸ ਦੇ ਕੇ ਹੀ ਵੜ ਗਈ ਆ।
ਘਰੇ ਉਹਨਾਂ ਦੇ। ਹਾਂ। ਹਾਂ।
ਇੰਨਾ ਡਲਾ ਚਲਾਇਆ ਉੱਤੋਂ ਉਹਨਾਂ ਨੇ, ਇੰਨਾ ਡਲਾ ਚਲਾਇਆ ਬਾਬਾ ਯਾਰ, ਇੱਕ ਡਲਾ ਡੁਲਾ ਵੇਖੇ ਹੀ ਨਹੀਂ।
ਹੈਲੋ। ਅੱਛਾ ਜੀ। ਨੱਪੀ ਆ ਗਈ।
ਦੈੜ ਦੈੜ ਲੱਗ ਗਈਆਂ ਜਾ ਕੇ ਵਰਨ।
ਹਾਂ।
ਵਿੱਚ ਉਹਨਾਂ ਦੀ ਬੁੜੀ, ਬੱਚੇ, ਬੁੜਾ, ਜਿਹੜੇ ਬੈਲੀ ਦੀ ਖਾਤਰ ਤਾਮਝਾਮ ਬੁਣਿਆ ਸੀ, ਉਹ ਭੱਜ ਗਿਆ ਕੰਜਰ ਦਾ।
ਹੂੰ। ਹਾਂ।
ਉਹ ਸਾਨੂੰ ਪਤਾ ਹੀ ਨਹੀਂ ਲੱਗਿਆ ਕਿਹੜੇ ਵੇਲੇ ਕੰਧ ਤੋਂ ਛਾਲ ਮਾਰ ਕੇ ਨੱਸ ਗਿਆ।
ਅੱਛਾ।
ਉਹਦਾ ਇੱਕ ਮੁੰਡਾ ਲਵੀ ਹੁੰਦਾ ਸੀਗਾ, ਹਾਂ ਲਵੀ ਤੇ ਇਹ ਸੀਗੇ ਦੋਨੇ, ਇਹਨਾਂ ਦਾ ਸਿਰ ਪਾੜਿਆ ਸੁਖਪ੍ਰੀਤ ਦਾ।
ਹੂੰ। ਹੂੰ। ਹੂੰ।
ਤੇ ਭਾਈ ਜਦੋਂ ਮੈਨੂੰ ਪਤਾ ਲੱਗਿਆ ਤੇ ਮੈਂ ਆ ਗਿਆ, ਤੇ ਮੈਂ ਇਹਨੂੰ ਆਖਿਆ ਵੀ ਤੁਸੀਂ ਨਾ ਹੁਣ ਉਹ ਕਰੋ, ਮਤਲਬ
ਹੂੰ।
ਟਾਂਕੇ ਤੁਹਾਡੇ ਬਾਅਦ ਚ ਲਵਾਵਾਂਗੇ, ਪਹਿਲਾਂ ਉਹਨਾਂ ਦੇ ਲਵਾਉਣੇ।
ਹੂੰ।
ਸੜਕ ਤੇ ਬਾਬਾ ਟੇਰ ਟੇਰ ਅਸੀਂ ਨਿਹੰਗ ਨੇ ਨੱਤੀ ਹੋ ਜਾਣਾ ਸਾਡੇ ਕੋਲੇ, ਸਿੰਘਾਂ ਦਾ ਸ਼ਾਸਤਰ ਆ, ਖੰਡਾ ਲੈ ਕੇ ਸਿੰਘਾਂ ਦਾ ਸ਼ਾਸਤਰ ਆ।
ਹੈਂ। ਹਾਂ।
ਮੈਂ ਕਿਹਾ ਲੈ ਫੜਾ ਤੇਰਾ ਵਾਲਾ ਸ਼ਾਸਤਰ ਵੀ ਅੱਜ ਮੋਗੇ ਚਲਾ ਕੇ ਆਉਣੇ ਆ।
ਇਹ ਅੱਛਾ।
ਮੋਗੇ ਦਾ ਲੋੜ ਪਈ ਨਹੀਂ, ਪਿੰਡ ਆ ਪਈ।
ਹਾਂ, ਉੱਧਰ ਚਲਾ ਗਿਆ। ਹੂੰ।
ਰਾਵਣੇ ਨੇ ਆਇਆ ਪੁੱਠੇ ਜਿਹਾ ਹੱਥ ਮਾਰਿਆ ਸਿਰ ਚ ਦੇ ਬਈ, ਅੱਧਾ ਉਹਦੇ ਸਿਰ 'ਚ ਰਹਿ ਗਿਆ, ਅੱਧਾ ਰਾਵਣੇ ਦੇ ਹੱਥ 'ਚ ਖੰਡਾ।
ਹੂੰ। ਅੱਛਾ।
ਚਲੋ ਵੀ ਰਾਵਣਾ ਕਹਿੰਦਾ ਚੱਲ ਗਏ। ਮੈਂ ਕਿਹਾ ਕੀ ਹੋ ਗਿਆ? ਕਹਿੰਦਾ ਹੋ ਗਿਆ ਕੰਮ।
ਹੂੰ।
ਕਹਿੰਦਾ ਲੱਗ ਗਈ ਤਿੰਨ ਸੌ ਦੋ।
ਹੈਂ।
ਮੈਂ ਕਿਹਾ ਕਿਉਂ? ਕਹਿੰਦਾ ਉਹ ਪਿਆ ਨਾਲੀ 'ਚ।
ਹਾਂ।
ਕਹਿੰਦਾ ਖੰਡਾ ਅੱਧਾ ਉੱਧਰ ਹੀ ਰਹਿ ਗਿਆ। ਮੈਂ ਕਿਹਾ ਰਹਿ ਗਿਆ ਤਾਂ ਰਹਿ ਗਿਆ, ਚਲੋ ਚੱਲ ਗਏ, ਆ ਜਾਓ ਵੀ ਜਵਾਨੋ।
ਹਾਂ। ਹਾਂ।
ਮੈਂ ਕਿਹਾ ਆਪਣਾ ਕੰਮ ਹੋ ਗਿਆ ਵੀ।
ਹਾਂ।
ਅਸੀਂ ਮਾਰਿਆ ਗਏ ਲੱਖੇ ਜਾ ਵੜੇ ਗਏ ਦੀ ਮੋਟਰ ਤੇ, ਮੂੰਹ ਮੱਥ ਧੋਤੇ, ਹੱਥ ਧੋਤੇ ਸੀ, ਕੱਪੜੇ ਕੁਪੜੇ ਚੇਂਜ ਕਰਨੇ ਦਾ ਕਰ ਲਓ ਖੂਨ ਵਾਲੇ, ਵੀ ਕੋਈ ਰੋਕੇ ਨਾ ਆਪਾਂ ਨੂੰ।
ਹਾਂ। ਹਾਂ। ਅੱਛਾ ਜੀ।
ਤੇ ਚੱਕ ਲਏ ਸੁਖਪ੍ਰੀਤ ਹੁਣੀ ਵੀ ਲੁਧਿਆਣੇ ਲੈ ਗਿਆ।
ਹੂੰ।
ਲੁਧਿਆਣੇ ਜਾ ਕੇ ਇਲਾਜ ਕਰਾਇਆ ਇਹਨਾਂ ਦਾ ਬਈ, ਟਾਂਕੇ ਟੂੰਕੇ ਲਵਾਏ।
ਅੱਛਾ ਜੀ। ਠੀਕ ਹੈ।
ਉੱਥੇ ਝਾਂਡੇ ਆਪਣੀ ਕੋਠੀ ਹੁੰਦੀ ਸੀ ਕਲੋਨੀ 'ਚ, ਤੇ ਉੱਥੇ ਜਾ ਦੜਗੇ ਜਾ ਕੇ।
ਹਾਂ। ਹੂੰ। ਹੂੰ।
ਤੇ ਮੈਂ ਕਿਹਾ ਵੀ ਹੁਣ ਇੱਥੇ ਦੜੋ, ਜਿੰਨੇ ਦਿਨ ਨਿਬੜਦਾ ਨਹੀਂ।
ਹੂੰ। ਹਾਂ।
ਫਿਰ ਉਹਨੂੰ ਕੋਈ ਚੱਕੇ ਨਾ ਬਾਬਾ।
ਹੂੰ।
ਪਿੰਡ 'ਚ ਕਹਿ ਕੇ ਗਏ ਸੀ ਵੀ ਜਿਹਨੇ ਚੱਕਿਆ, ਮੈਂ ਕਿਹਾ ਸਾਲਾ ਬਣਾ ਲਾਂਗੇ।
ਕਹਿ ਕੇ ਗਏ ਸੀ। ਹਾਂ।
ਫਿਰ ਚੱਕੇ ਨਾ।
ਹਾਂ।
ਫਿਰ ਸਾਡੇ ਦਿਆਲੀ ਹੁੰਦਾ ਸੀਗਾ, ਉਹਨੂੰ ਬਾਬਾ ਥਾਪੜਾ ਹੁੰਦਾ ਸੀ ਮੇਰਾ।
ਹੂੰ।
ਮੈਂ ਕਿਹਾ ਤੈਨੂੰ ਇਲੈਕਸ਼ਨ ਲੜਾਵਾਂਗੇ।
ਹੂੰ।
ਉਹ ਗੇੜੇ ਨਾਲ ਕਰ ਛੱਡਿਆ, ਹਲੋ। ਮੈਂ ਕਿਹਾ ਮੈਂ ਲੈ ਜਾ।
ਹੂੰ।
ਮੈਂ ਕਿਹਾ ਲੈ ਜਾ, ਦੇਖ ਲਾ, ਫਿਰ ਉਹੀ ਗੱਲ ਨਾ ਕਰੀ।
ਹਾਂ। ਹਾਂ, ਡਰ ਹਾਂ, ਮੇਰੇ ਅੱਗੇ ਨਾ ਹੋ ਜੇ।
ਮੈਂ ਕਿਹਾ ਨਹੀਂ ਲੈ ਜਾ। ਮੈਂ ਮੁੜ ਗਿਆ, ਮੈਂ ਜਵਾਕਾਂ ਨੂੰ ਲੈ ਕੇ ਜਾਊਂ ਨਾਲ ਆਪਦਿਆਂ ਨੂੰ ਹਨਾ, ਤੂੰ ਮੂਹਰੇ ਖੜਾ ਹੋਵੇਂ ਮੁੜ ਕੇ ਯਾਰ ਉਹੀ ਗੱਲ ਨਾ ਕਰੀ, ਨੁਕਸਾਨ ਨਾ ਕਰੀ।
ਹਾਂ। ਹਾਂ।
ਉਹ ਮੈਂ ਕਿਹਾ ਆਪਾਂ ਤਾਂ ਕਰਦੇ ਆ, ਤੂੰ ਲੈ ਜਾ, ਤੂੰ ਤਾਂ ਨੰਬਰ ਬਣਾ, ਦੇਖ ਲਾ ਊਂ ਮਾਰੀ ਜਾਣਾ ਉਹਨੇ ਤਾਂ ਪਏ ਨੇ ਯਾਰ, ਮੁੜ ਕੇ ਕੋਈ ਪਾਦ ਨਹੀਂ ਪੁੱਛਦਾ, ਭਾਵੇਂ ਤੇਰਾ ਮਰੂਗਾ ਯਾਰ।
ਹਾਂ। ਹਾਂ। ਹਾਂ।
ਤੇ ਮੈਂ ਕਿਹਾ ਲੈ ਜਾ।
ਹਾਂ।
ਉਹ ਬਿਲਕੁਲ ਉਹੀ ਗੱਲ ਨਾ ਕਰੀ ਯਾਰ ਮੁੜ ਕੇ ਐਂ ਤੂੰ ਬੌਡੀ ਖੜਾ ਹੋਵੇ ਮੂਹਰੇ।
ਹਾਂ।
ਮੈਂ ਕਿਹਾ ਰਹਿਣ ਦੇ, ਮੈਂ ਕਿਹਾ ਰਹਿਣ ਦੇ, ਲਿਜਾਈ ਨਾ।
ਰਹਿਣ ਦੇ। ਹਾਂ।
ਉਹ ਯਾਰ ਮਰ ਜੂ ਯਾਰ ਇਹ। ਮੈਂ ਕਿਹਾ ਪਰ ਮੈਂ ਕਰਾਂ ਕੀ, ਨਾ ਤਾਂ ਤੂੰ ਲਿਜਾਂਦਾ ਨਾ ਤੂੰ ਛੱਡਦਾ।
ਹਾਂ। ਡਰ ਲੱਗੇ ਉਹਨੂੰ।
ਮਤਲਬ ਐਂ ਡਰਦੇ ਹੁੰਦੇ ਸੀ ਲੋਕ, ਸਹੁੰ ਲੱਗੇ ਆ। ਹਾਂ ਹਾਂ, ਸਰਾ ਕਰਾਇਆ ਬਾਬਾ ਯਾਰ, ਰੱਬ ਤੋਂ ਡਰ ਕੇ ਕਹਿਣਾ ਯਾਰ।
ਬਾਬਾ ਕਿਆ ਬਾਤ ਰਹੀ ਹੈ, ਐਂਡ ਕਰਾਈ ਆ ਫਿਰ ਉੱਧਰ ਵੀ। ਠੀਕ ਹੈ। ਬਾਬਾ ਅੱਜ ਵੇਖ ਕੇ ਤੈਨੂੰ ਜਮਾ ਹੀ ਨਹੀਂ ਲੱਗਦਾ ਵੀ ਯਾਰ ਤੂੰ ਆਹ ਕੰਮ ਲਈ ਲੱਗਿਆ, ਜਮਾ ਹੀ ਨਹੀਂ ਲੱਗਦਾ, ਜਮਾ ਹੀ ਨਹੀਂ ਲੱਗਦਾ ਯਾਰ।
ਹਾਂ ਹਨਾ ਵੀ ਸਾਧੂ ਜਿਹਾ ਬੰਦਾ, ਭਗਤ ਜਿਹਾ ਬੰਦਾ ਹਨਾ, ਕਿਉਂਕਿ ਮੱਛੀ ਮੁੜ ਆਈ ਪੱਥਰ ਚੱਟ ਕੇ, ਠੀਕ ਹੈ।
ਹਾਂ ਬਾਬਾ, ਬੁੜੀ ਮੱਛੀ ਬਹੁਤ ਔਖੀ ਬਣਦੀ ਹੈ, ਰਾਵਾਂ ਕੋਈ ਮੁੜਦਾ ਨਹੀਂ ਬਾਬਾ।
ਇੱਕ ਵਾਰੀ ਸੌ ਰੁਪਏ ਉਹਨਾਂ ਨੇ ਪੰਗਾ ਦਵਾਤਾ ਮੈਨੂੰ ਦੀਵਾਲੀ ਵਾਲਾ ਦਿਨ।
ਹਾਂ। ਹਾਂ।
ਕਹਿੰਦੇ ਬਾਈ ਗੇੜਾ ਦੇ ਕੇ ਆਉਣਾ। ਮੈਂ ਕਿਹਾ ਛੱਡੋ ਸੁਖਪ੍ਰੀਤ ਯਾਰ।
ਹਾਂ।
ਕਹਿੰਦਾ ਨਹੀਂ ਨਹੀਂ ਬੁੱਢਾ, ਕਹਿੰਦਾ ਚੱਲਦੇ ਹਾਂ ਗੇੜਾ ਦੇ ਕੇ ਆਉਂਦੇ ਹਾਂ। ਮੈਂ ਕਿਹਾ ਰਹਿਣ ਦਿਓ ਜਵਾਕੋ।
ਹਾਂ।
ਨਹੀਂ ਬਾਈ ਸਾਨੂੰ ਰਫਲਾਂ ਫੜਾ ਦਿੱਤੀਆਂ, ਇਹਨਾਂ ਨੂੰ ਚਾਅ ਹੁੰਦਾ ਸੀ ਤੁਰਨ ਦਾ ਰਫਲਾਂ ਲੈ ਕੇ, ਤੂੰ ਵਿਚਾਲੇ ਤੁਰ।
ਉਹ ਮੈਂ ਕਿਹਾ ਲੋਕ ਗਾਲਾਂ ਗੂਲਾਂ ਕੱਢਣਗੇ ਆਪਾਂ ਨੂੰ ਵਿਹੜੇ ਵੱਲ, ਅੱਜ ਦੇ ਦਿਨ ਦਾਰੂ ਦੂਰੂ ਪੀ ਕੇ ਕੋਈ ਡਿੱਕੇ ਆ ਜੂ ਆਪਣੇ, ਆਪਾਂ ਤੋਂ ਨੁਕਸਾਨ ਹੋ ਜੂ, ਬਰੇ ਦੇਣਾ ਦੇਣਾ ਘਰੇ ਟਿਕ ਲਓ।
ਹਾਂ।
ਨਹੀਂ ਬਾਈ ਯਾਰ ਜਾਣਾ।
ਹਾਂ।
ਮੈਂ ਕਿਹਾ ਚਲੋ ਦੇ ਆਉਣੇ ਗੇੜਾ।
ਅੱਛਾ।
ਅਸੀਂ ਤਿੰਨ ਚਾਰ ਜਾਣੇ ਪਿੰਡ ਦਾ ਗੇੜਾ ਦੇਣ ਆ ਗਏ ਬਈ।
ਹਾਂ।
ਤੇ ਉਸ ਮੁੰਡੇ ਉੱਪਰ ਬਿਠਾਏ ਹੁੰਦੇ ਸੀਗੇ ਮੋਰਚੇ ਬਣਾ ਕੇ ਘਰੇ ਵੀ, ਵੀ ਕਦੋਂ ਕੀ ਹੋਣਾ ਪਤਾ ਹੀ ਨਹੀਂ ਸੀ।
ਹਾਂ। ਪਤਾ ਨਹੀਂ ਹਾਂ।
ਤੇ ਅੱਜ ਵੀ ਗੇਟ ਛਾਣ ਨਹੀਂ ਹੋਏ ਪਏ ਜੱਟ ਦੇ ਪਿੰਡ ਵਾਲੇ, ਉਹੀ ਲੱਗੇ ਆ ਬਾਬਾ।
ਅੱਛਾ ਜੀ। ਹੈ।
ਹਾਂ, ਤੇ ਆਪਾਂ ਨਹੀਂ ਕਹਿੰਦੇ, ਆਪਾਂ ਤਾਂ ਕਹਿੰਦੇ ਆਣ ਮਿਲੋ ਸੱਜਣੋ, ਸਿੱਧੇ ਵਾਜੋ ਵੱਜਦੇ ਬਾਜੀ ਜੀ ਨੇ ਆਉਣਾ, ਤਿਆਰ ਹੀ ਬੈਠੇ ਆ, ਇੱਕ ਮਿੰਟ ਦੀ ਢਿੱਲ ਨਹੀਂ।
ਠੀਕ ਹੈ। ਹਾਂ, ਸਿੱਧੇ ਹਾਂ। ਹਾਂ। ਕਿਆ ਬਾਤ ਆ ਜੀ।
ਤੇ ਇੱਕ ਚੀਜ਼ ਹੋਰ ਮੈਂ ਇੱਕ ਚੀਜ਼ ਵੇਖੀ ਹੈ, ਜੇ ਪਿੰਡ 'ਚ ਤੁਸੀਂ ਹਥਿਆਰ ਰੱਖਣਾ ਨਜਾਇਜ਼ ਤੇ ਉਹਨੂੰ ਜਾਇਜ਼ ਬਣਾਉਣਾ, ਤੁਸੀਂ ਬਦਮਾਸ਼ੀ ਕਰਦੇ ਕਰਦੇ ਰੱਖ ਸਕਦੇ।
ਹਾਂ। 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 ਅੱਛਾ ਜੀ।
ਪਿੰਡ ਵਾਲਿਆਂ ਨੂੰ ਨਹੀਂ ਹੁੰਦਾ।
ਹਾਂ।
ਮੈਂ ਸਾਡਾ ਬ੍ਰਾਹਮਣੇ ਦਾ ਭਰਾ ਆਉਂਦਾ ਸੀ, ਉਹਦੀ ਰਫਲ ਮੰਗਾ ਲਈ ਵੱਡੀ ਬਾਰਾਂ ਬੋਰ ਤੇ ਇੱਕ ਤਿੰਨ ਸੌ ਪੰਦਰਾਂ ਮੰਗਾ ਲਈ ਤੇ ਅਸਲੇ ਦੋ ਤਿੰਨ ਮੰਗਾ ਕੇ ਮੈਂ ਕਿਹਾ ਚੱਲ ਯਾਰ ਵੀ ਲਾਇਸੈਂਸੀ ਵੀ ਚਾਹੀਦੇ ਆ।
ਹਾਂ। ਹਾਂ। ਹਾਂ।
ਤੇ ਮੈਂ ਲੈ ਕੇ ਤੁਰ ਪਿਆ, ਊਂ ਹੀ ਤੁਰੇ ਪਏ ਸ਼ਰੇਆਮ ਹੀ ਲੈ ਕੇ ਯਾਰ ਪਿੰਡ 'ਚ।
ਹਾਂ। ਹਾਂ।
ਤੇ ਬੜੀ ਛੇਤੀ ਲਾਇਸੈਂਸ ਬਣਾਇਆ ਬਾਈ ਨੇ, ਬਾਈ ਦੇਖ ਲਾ।
ਅੱਛਾ।
ਹਾਂ, ਲਾਇਸੈਂਸ ਕਿਹਨੇ ਬਣਾਉਣਾ,
ਹਾਂ।
ਊਂ ਕਾਗਜ਼ਾਂ 'ਚ।
ਉਹ ਵੀ ਚੱਕ ਲਿਆ। ਹਾਂ।
ਅਸੀਂ ਭਰਾਵਾ ਪਿੰਡ ਦਾ ਗੇੜਾ ਲਾਇਆ, ਗੇੜਾ ਲਾਇਆ, ਜਦੋਂ ਤੇ ਇੱਕ ਸਾਡੇ ਪਿੰਡ ਦਾ ਗਾਲਾਂ ਕੱਢੀ ਜਾਂਦਾ।
ਅੱਛਾ।
ਕੌਣ? ਜਿਹਦਾ ਮੈਂ ਹੁਣ ਨਸ਼ਾ ਛੁਡਾ ਕੇ ਲਿਆਇਆ।
ਅੱਛਾ, ਉਦੋਂ ਹੈ।
ਉੱਥੇ ਆ ਗਈ ਗੱਲ, ਫਿਰ ਮੱਲ ਪੱਟੀ ਵੀ ਕਰਦੇ ਆ ਅਸੀਂ, ਕੁੱਟਦੇ ਵੀ ਉਹਦੇ ਮੱਲ ਵੀ ਲਾਉਂਦੇ, ਠੀਕ ਹੈ।
ਹਾਂ। ਸਹੀ ਗੱਲ ਆ।
ਉਹ ਵੀ ਆਖਦਾ ਸੀ, ਕਹਿੰਦਾ ਬਾਈ ਉਹ ਵੀ ਦਿਨ ਸੀ ਯਾਰ ਤੂੰ ਮੈਨੂੰ ਮਾਰਨ ਨੂੰ ਫਿਰਦਾ ਸੀ, ਉਹ ਵੀ ਦਿਨ ਯਾਰ ਅੱਜ ਮੈਨੂੰ ਬਚਾਉਣ ਨੂੰ ਫਿਰਦਾ ਹੈਂ, ਅੱਜ ਮੇਰੇ ਮਗਰ ਮਗਰ ਫਿਰਦਾ।
ਹਾਂ। ਹਾਂ, ਸਹੀ ਗੱਲ ਹੈ।
ਕਹਿੰਦਾ ਅੱਜ ਮੈਨੂੰ ਤੂੰ ਬਚਾਉਣ ਦੀ ਖਾਤਰ ਕੁੱਟਦਾ, ਉਦੋਂ ਊਂ ਕੁੱਟਦਾ ਸੀ, ਹਨਾ।
ਤੁਰਦਾ ਉਦੋਂ ਤੁਰਦਾ ਸੀ। ਹਾਂ,
ਤੇ ਮੈਂ ਕਿਹਾ ਬਾਈ ਇਹ ਫਰਕ ਹੁੰਦਾ, ਇਹ ਕੁੱਟ ਨਹੀਂ ਗੀ, ਉਹ ਕੁੱਟ ਸੀ।
ਸਹੀ ਗੱਲ ਹੈ।
ਤੇ ਉਹ ਭਰਾਵਾ ਉਦੋਂ ਲੱਗਿਆ ਪਿਆ ਦਾਰੂ ਪੀ ਕੇ ਚੌਂਕ 'ਚ ਸਾਡੇ ਵਿਹੜੇ 'ਚ, ਦਾਰੂ ਤੁਰੀ ਕੀ ਹੈ, ਹੂੰ ਅਸੀਂ ਘੱਟ ਆ ਕਿਸੇ ਨਾਲੋਂ, ਡੂਢ ਲੱਖ ਸਾਲੇ ਦੀ।
ਹਾਂ। ਹੂੰ। ਹਾਂ, ਅੱਛਾ। ਹਾਂ।
ਮੈਂ ਕਿਹਾ ਫੜ ਲਓ ਪੂਛ, ਉਹ ਲੱਗਿਆ ਪਿਆ ਸੁਖਪ੍ਰੀਤ ਨੂੰ ਕਿਹੜਾ ਭੈਣ ਹੈ।
ਹਾਂ। ਹਾਂ।
ਮੈਂ ਕਿਹਾ ਹੁਣ ਤੂੰ ਕਿਹੜਾ ਮਰਜ਼ੀ ਹੋਵੇ ਚੱਕ ਲਿਆਓ, ਠੀਕ ਹੈ ਨਾ।
ਹਾਂ।
ਇਹਨਾਂ ਨੇ ਚੱਕ ਲਿਆ ਉੱਪਰ ਕੇ ਕਹਿ ਕੇ ਮੇਰੇ ਕੋਲੇ ਲਿਆਏ।
ਹੂੰ। ਹੂੰ।
ਮੈਂ ਕਿਹਾ ਵੀ ਇਹਨੂੰ ਹੌਪਾ ਕਹਿ ਕੇ ਤਾਂ ਨੂੰ ਛੱਡ ਦਿਆ ਕਰੋ, ਡੋਲਾ ਬਾਟੀ ਹੌਪਾ ਕਹਿ ਕੇ ਤਾਂ ਮਾਰਿਆ ਕਰ, ਉਹਨੂੰ ਥੱਲੇ ਵੱਜਿਆ ਕਰੇ ਤਾਰ।
ਹਾਂ। ਤੁਹਾਡਾ ਭਲਾ ਹੋ ਜੇ ਜੀ।
ਪਿੰਡ ਵਾਲੇ ਕਹਿੰਦੇ ਮਾਰ ਦੇਣਗੇ ਭੈਣ ਦੇਣੇ ਯਾਰ।
ਹਾਂ।
ਮੈਂ ਕਿਹਾ ਯਾਰ ਗਾਲਾਂ ਕੱਢਦਾ ਉਹ ਕਰੇ, ਨਹੀਂ ਬਾਈ ਗਲਤੀ ਹੋ ਗਈ, ਮੈਨੂੰ ਤਾਂ ਪਤਾ ਹੀ ਨਹੀਂ ਤੁਸੀਂ ਆ ਜਾਓਗੇ। ਮੈਂ ਕਿਹਾ ਅੱਛਾ ਜੇ ਪਤਾ ਹੁੰਦਾ ਫੇਰ ਨਹੀਂ ਕੱਢਦਾ ਸੀ।
ਹਾਂ। ਫੇਰ ਨਹੀਂ ਕਰਦਾ ਸੀਗਾ।
ਕਮਾਲ ਆ ਯਾਰ ਤੇਰੀ, ਇਹਦਾ ਮਤਲਬ ਪਿੱਠ ਪਿੱਛੇ ਮੈਨੂੰ ਗਾਲਾਂ ਕੱਢਦੇ ਤੁਸੀਂ।
ਹਾਂ।
ਠੀਕ ਪਿੰਡ ਵਾਲੇ ਇਕੱਠੇ ਹੋ ਗਏ, ਨਹੀਂ ਬਾਈ ਐਂ ਨਾ ਕਰ, ਮੈਂ ਵਾਲੀ ਗੱਲ ਆ ਫਲਾਨਾ ਤੇ ਚੱਲ। ਮੈਂ ਕਿਹਾ ਮੈਂ ਕਿਹਾ ਸਵੇਰੇ ਅੱਠ ਵਜੇ ਤੇਰੀਆਂ ਲੱਤਾਂ ਤੋੜਾਂਗੇ ਓਏ, ਜਾਂ ਭੱਜ ਇੱਥੇ ਭੱਜਦਾ ਪੁੱਤ ਭੱਜ ਲਾ ਜਾ, ਖੁੱਲੀ ਛੁੱਟੀ ਆ ਤੈਨੂੰ।
ਹੂੰ। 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 ਅੱਛਾ।
ਤੇ ਉਹਨੇ ਭਰਾਵਾ ਅੱਠ ਕਦੋਂ ਵੱਜਣ ਉਹਦੇ, ਉਹ ਬੰਦੇ ਜਿਹੇ ਲੈ ਕੇ ਘਰੇ ਆ ਗਿਆ ਉਹਦੀ।
ਹੂੰ। ਹੂੰ।
ਮੇਰੇ ਤਾਏ ਦਾ ਮੁੰਡਾ ਜਿਹੜਾ ਹੁਣ ਸਰਪੰਚ ਬਣਾਇਆ ਇਹ ਕੀ ਸਰਬਸੰਮਤੀ ਨਾ, ਉਹ ਉੱਠ ਖੜਿਆ।
ਅੱਛਾ ਜੀ। ਹਾਂ। ਹੂੰ।
ਮੈਂ ਬਾਬਾ ਲੱਤ ਮਾਰੀ, ਉਹ ਨੀਵੇਂ ਦਾ ਖੜਾ ਸੀ, ਮੈਂ ਉੱਚੇ ਦਾ ਖੜਾ ਸੀ, ਇੱਥੇ ਵੱਜੀ ਉਹਦੇ।
ਅੱਛਾ ਜੀ।
ਉਹ ਮਾਰਿਆ ਚੜਾ ਕੇ। ਮੈਂ ਕਿਹਾ ਮਗਰ ਕੀ ਲੈਣਾ ਇੰਦਰਿਆਂ ਸਾਡੇ।
ਹਾਂ ਹਾਂ
ਉਹ ਮੈਨੂੰ ਕਹਿੰਦਾ ਮਰ ਗਿਆ ਓਏ। ਮੈਂ ਕਿਹਾ ਮਰ ਜਾਣ ਦੇ, ਇਹ ਤਾਂ ਅਸੀਂ ਮਾਰ ਨਹੀਂ ਮਰੀ ਹੈ।
ਹਾਂ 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 ਹਾਂ
ਉਹ ਕਹਿੰਦਾ ਕਮਲਾ ਤੂੰ, ਤਾਂ ਫਿਰ ਵੱਡਾ ਵੱਡਾ ਹੀ ਹੁੰਦਾ ਨਾ। ਉਹਨੇ ਪਿਆ ਭਈ ਉਹਦੇ ਤੇ ਸਾਲਾ ਗਲਤੀ ਦਾ, ਕਹਿੰਦਾ ਸਵੇਰੇ ਮਰ ਲਈ, ਇਹ ਕੋਈ ਟਾਈਮ ਹੈ ਕਹਿੰਦਾ ਗਲਤੀ ਮੰਨਣ ਦਾ?
ਹਾਂ
ਹੁਣ ਤੂੰ ਆ ਗਿਆ ਜਦੋਂ ਪੈਗ ਲੱਗਿਆ ਉਹਦੇ ਗਲਤੀ ਮੰਨਣ ਤੇ।
ਹਾਂ, ਤੱਤੇ ਘਾਹ।
ਪਰ ਬਾਬਾ ਆਪਾਂ ਭੁੱਲਣ ਵਾਲੇ ਕਿੱਥੇ ਆ ਯਾਰ।
ਸਹੀ ਗੱਲ ਆ ਜੀ।
ਛੇ ਵਜੇ ਜਦੋਂ ਮੈਂ ਉੱਠਿਆ, ਮੈਂ ਕਿਹਾ ਉੱਠੋ ਓਏ, ਟਾਈਮ ਗੁੰਮ ਹੋ ਲੋ।
ਹਾਂ,
ਮੈਂ ਕਿਹਾ ਦੋ ਘੰਟੇ ਰਹਿ ਗਏ, ਆਪਾਂ ਜਾਣਾ ਹੈ।
ਹਾਂ।
ਇਹਨੇ ਕਿਹਾ ਲੈ ਵੀ ਅਸੀਂ ਤਾਂ ਭੁੱਲ ਭੁੱਲ ਜੂ ਤਾਂ ਭੁੱਲਿਆ ਨਹੀਂ
ਇਹ ਤਾਂ ਯਾਦ ਆ, ਹਾਂ।
ਜੀ। ਇਹਨਾਂ ਨੇ ਪਾਲ ਨੂੰ ਸੱਦਿਆ, ਫਟਾਫਟ ਫੋਨ ਲਾਇਆ ਮੇਰੇ ਘਰ ਵਾਲੇ ਨੇ ਪਾਲ ਨੂੰ, ਕੋਠਿਆਂ ਵਾਲੇ ਨੂੰ, ਜਿਹੜਾ ਇਹਦੇ ਨਾਲ ਹੁੰਦਾ ਸਿਮਰਜੀਤ ਮਾਨ ਨਾਲ।
ਹਾਂ। ਅੱਛਾ ਜੀ।
ਬਹੁਤ ਕੁੱਟ ਪਈ ਵਿਚਾਰੇ ਤੇ ਵੀ ਆਹ ਗੱਲ ਆ, ਪਾਲ ਆ ਜਾ।
ਹਾਂ ਹਾਂ।
ਉਹ ਆ ਗਿਆ, ਨੀਲੂ ਖਾਲਸਾ ਆ ਗਿਆ, ਵੀ ਕਿਵੇਂ ਹੋਇਆ, ਕੀ ਹੋਇਆ।
ਅੱਛਾ ਜੀ। ਹਾਂ।
ਮੈਂ ਕਿਹਾ ਬਸ ਜੋ ਹੋਇਆ ਚੰਗਾ ਹੀ ਹੋਇਆ,
ਚੰਗਾ ਹੀ ਹੋਇਆ, ਹਾਂ।
ਠੀਕ ਹੈ ਨਾ। ਹੁਣ ਤੁਸੀਂ ਮੌਕਾ ਸਾਂਭੋ।
ਹਾਂ
ਤੇ ਗੱਲ ਇਹ ਆ ਵੀ ਮੈਂ ਕਿਹਾ ਵੀ ਆਪਾਂ ਤੋੜਨੀਆਂ ਲੱਤਾਂ, ਆਪਾਂ ਖਹਿੜਾ ਨਹੀਂ ਛੱਡਣਾ।
ਹਾਂ।
ਉਹ ਮੈਨੂੰ ਕਹਿੰਦਾ ਸਾਡੀ ਵੀ ਨਹੀਂ ਮੰਨਦਾ ਫਿਰ।
ਅੱਛਾ ਜੀ।
ਮੈਂ ਕਿਹਾ ਨਾ, ਕਿਸੇ ਦੀ ਨਹੀਂ ਮੰਨਦਾ, ਆਪਦੇ ਆਪ ਦੀ ਨਹੀਂ ਮੰਨਦਾ ਅੱਜ।
ਹਾਂ ਹਾਂ
ਮੈਂ ਕਿਹਾ ਜੱਟ ਯਾਰ।
ਹਾਂ
ਫਿਰ ਪਿੰਡ ਵਾਲੇ ਆ ਗਏ, ਪੰਚਾਇਤਾਂ ਆ ਗਈਆਂ। ਫਿਰ ਮੈਨੂੰ ਕਹਿੰਦੇ ਵੀ ਹੋਰ ਕੋਈ ਦੱਸ ਦੇ, ਕੋਈ ਸੁਝਾਅ ਕੱਢ ਲਓ ਇਹ ਚੋਂ। ਮੈਂ ਕਿਹਾ ਫਿਰ ਅੱਠ ਦਿਨ ਲਈ ਇਹਨਾਂ ਨੂੰ ਕਹਿ ਘਰ ਛੱਡ ਜਾਣ ਹੁਣੇ।
ਹਾਂ।
ਉਹ ਕਹਿੰਦਾ ਹਾਂ ਇਹ ਛਡਾ ਦਿੰਦੇ ਆ। ਮੈਂ ਕਿਹਾ ਛਡਾ ਦਿਓ।
ਹੈਂ,
ਬਸ ਉਦੋਂ ਹੀ ਟੈਂਪੂ ਆਉਂਦਾ ਸੀ ਅੱਠ ਵਜੇ, ਉਹ 'ਤੇ ਹੀ ਚੜ੍ਹ ਗਏ ਉਹ ਵੀ।
ਉੱਥੇ ਜਾ ਕੇ।
ਸਾਰਾ ਤੀਜੇ ਦਿਨ ਮੈਂ ਪਛਤਾਵਾਂ ਯਾਰ।
ਹਾਂ
ਮੈਂ ਕਿਹਾ ਯਾਰ ਡੰਗਰ ਪੱਠੇ ਕੋਈ ਪਾਉਂਦਾ ਹਨਾ, ਗਰੀਬ ਪਰਿਵਾਰ ਆ ਯਾਰ, ਸਾਲਾ ਗਲਤੀ ਕਰ ਬੈਠਾ ਯਾਰ।
ਹਾਂ
ਫਿਰ ਸੁਨੇਹਾ ਭੇਜਿਆ, ਮੈਂ ਕਿਹਾ ਵੀ ਆ ਜਾਓ।
ਹਾਂ
ਉਹ ਕਹਿੰਦੇ ਇੱਕ ਤੇਰਾ ਐਂ ਨਹੀਂ ਪਤਾ ਲੱਗਦਾ ਦਿਲ ਪਿਘਲ ਕਦੋਂ ਜਾਂਦਾ, ਠੀਕ ਹੈ।
ਹਾਂ, ਤਰਸ ਵੀ ਬਹੁਤ ਛੇਤੀ ਆ ਜਾਂਦਾ।
ਹਾਂ, ਮੈਂ ਕਿਹਾ ਸੱਦੋ ਯਾਰ, ਗਰੀਬ ਆਦਮੀ ਹੈ। ਕਹਿੰਦਾ ਕਿਉਂ ਹੁਣ ਐਡੀ ਛੇਤੀ ਗਰੀਬ ਵੀ ਹੋ ਗਿਆ ਉਹ?
ਹਾਂ
ਮੈਂ ਕਿਹਾ ਨਹੀਂ ਸੱਦੋ ਯਾਰ। ਉਹ ਕਹਿੰਦੇ ਨਹੀਂ ਅੱਠ ਦਿਨ ਪੂਰੇ ਕਰਕੇ ਆਵਾਂਗੇ।
ਹਾਂ
ਕਹਿੰਦਾ ਫੇਰ ਕੀ ਪਤਾ ਹੁੰਦਾ ਵਿੱਚੋਂ ਦਿਮਾਗ ਖਰਾਬ ਹੋ ਜਾਏਗਾ।
ਹਾਂ।
ਅੱਠ ਦਿਨ ਨਹੀਂ ਆਏ ਬਾਬਾ। ਹਾਂ ਨਾ, ਇਹ ਕਿਹੜਾ ਕੋਈ ਚੋਰੀ ਛੁਪੇ ਦੀਆਂ ਗੱਲਾਂ ਯਾਰ, ਔਨ ਰਿਕਾਰਡ ਕਰੀ ਜਾਂਦੇ ਆਪਾਂ, ਪਿੰਡ ਗਵਾਹ ਯਾਰ, ਠੀਕ ਆ, ਪਿੰਡ ਗਵਾਹ।
ਸੱਦਣ ਤੇ ਵੀ ਆਏ ਬਾਅਦ ਚ। ਹਾਂ, ਬਿਲਕੁਲ ਜੀ। ਹਾਂ, ਬਿਲਕੁਲ ਜੀ।
ਤੇ ਕਈ ਬੰਦੇ ਕਹਿੰਦੇ ਆਏ ਆ ਜਾਵਾਂ ਬਾਬਾ ਆਏ ਹੋ ਗਿਆ। ਇੱਕ ਸਾਡਾ ਬੰਦਾ ਕਹਿੰਦਾ ਹੁੰਦਾ ਸੀ ਮੈਂ ਦੱਸੂ ਬਾਬੇ ਦੇ ਫੈਰ ਵੱਜੇ, ਬਾਬਾ ਪਿੰਡੋਂ ਨਿਕਲ ਗਿਆ।
ਹਾਂ
ਉਹ ਜਾ, ਮੈਂ ਕਿਹਾ ਬਾਬਾ ਪਿੰਡੋਂ ਨਿਕਲਣ ਵਾਲੀ ਚੀਜ਼ ਆ, ਹੈਂ?
ਹਾਂ ਹਾਂ, ਸਹੀ ਗੱਲ ਆ।
ਸ਼ੇਰ ਮਰਜ਼ੀ ਨਾਲ ਘੋਰ ਨਾ ਛੱਡਦਾ ਹੁੰਦਾ ਤੇ ਜਦੋਂ ਮਰਜ਼ੀ ਆ ਜਾਂਦਾ, ਠੀਕ ਆ ਨਾ।
ਹਾਂ, ਜੱਟਾਂ ਦੀ ਮਰਜ਼ੀ, ਹਾਂ, ਮਰਜ਼ੀ ਨਾ ਆਇਆ ਜੱਟਾਂ ਦੀ। ਹਾਂ ਹਾਂ
ਇਹ ਉਹ ਆ ਤੇ ਇੱਥੇ ਆ ਗਿਆ। ਮੈਨੂੰ ਮੈਨੂੰ ਅੰਗਰੇਜ਼ ਕੋਲੇ ਆਉਣਾ ਸੀ, ਮੈਂ ਮੈਂ ਆ ਗਿਆ।
ਹਾਂ। ਆ ਗਿਆ, ਮਰਜ਼ੀ ਆ।
ਇਹ ਕਿਹੜਾ ਵੀ ਮੈਂ ਵੀ ਇਹਦਾ ਮਤਲਬ ਉੱਥੇ ਛੱਡ ਕੇ ਇੱਥੇ ਆ ਗਿਆ, ਵੀ ਲੰਡਨ ਆ ਗਿਆ ਮੈਂ।
ਹਾਂ
ਇੱਥੇ ਵੀ ਦੋਸਤ ਮਿਲਣੀ ਉਹਨਾਂ ਨੂੰ, ਟਿਕਟ ਹੀ ਨਹੀਂ ਮਿਲਣੀ, ਵੀਜ਼ਾ ਹੀ ਨਹੀਂ ਮਿਲਣਾ, ਹੈ ਤਾਂ ਉਸੇ ਜ਼ਿਲ੍ਹੇ 'ਚ ਹੀ ਬੈਠਾ ਹੈ।
ਹਾਂ ਹਾਂ ਹਾਂ, ਬਿਲਕੁਲ ਜੀ। ਹਾਂ, ਤਾਂ ਪਿੰਡ ਆ ਨਾਲ।
ਹਾਂ, ਮੂਰਖਤਾ।
ਹਾਂ ਹਾਂ।
ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਕੋਈ ਕੁਛ ਕੋਈ ਕੁਛ ਡਰਾਉਣ ਮਾਰੀ।
ਹਾਂ। ਹਾਂ। ਹਾਂ।
ਫਿਰ ਬਾਬਾ ਜਦੋਂ ਅਸੀਂ ਉਹਨਾਂ ਦਾ ਭੜਾਂਗਾ ਕਰਿਆ ਨਾ, ਤੇ ਫਿਰ ਰਾਜੀਨਾਮਾ ਕਰਿਆ ਦੂਜੇ ਦਿਨ ਕੁੱਟ ਕੇ।
ਅੱਛਾ। ਅੱਛਾ ਜੀ। ਹਾਂ। ਠੀਕ ਹੈ ਜੀ।
ਜਦੋਂ ਰਾਜੀਨਾਮਾ ਕਰਿਆ ਫਿਰ ਸੰਗਤ ਸੁੱਖ ਨਾਲ ਬਾਹਲੀ ਸੀ, ਤੇ ਰਾਜੀਨਾਮਾ ਕਰਕੇ ਤੁਰ ਕੇ ਆਏ ਘਰ ਨੂੰ ਗਲੀਆਂ ਵਿੱਚ ਦੀ।
ਹਾਂ। ਹੂੰ। ਹੂੰ।
ਜੋ ਘਰੇ ਵੜੇ ਫਿਰ ਸਾਡੀ ਮਾਤਾ ਕਹਿੰਦੀ ਖੜ ਜਾ, ਕਹਿੰਦੀ ਇੱਥੇ ਹੀ ਖੜ ਜਾ।
ਹਾਂ। ਅੱਛਾ।
ਮੈਂ ਕਿਹਾ ਪਤਾ ਨਹੀਂ ਕੀ ਕਰੂ,
ਹਾਂ।
ਮੈਂ ਤਾਂ ਗਾਲਾਂ ਕੱਢਣਗੇ, ਪਰ ਕਿੱਥੇ ਉਹ ਤਾਂ ਤੇਲ ਲਈ ਬਾਬਾ, ਉਹਨੇ ਤੇਲ ਚੋਇਆ।
ਹਾਂ। ਅੱਛਾ। ਹਾਂ।
ਕਹਿੰਦੀ ਆ ਜਾ। ਮੈਂ ਕਿਹਾ ਕਿਉਂ? ਕਹਿੰਦੀ ਬੁੜੇ ਦੀ ਰੱਖ ਵਿਖਾਈ, ਤੇਰੇ ਦਾਦੇ ਦੀ ਦੁਸ਼ਮਣੀ ਸੀ, ਕਹਿੰਦੀ ਵੇਖ ਲਾ, ਕਹਿੰਦੀ ਅੱਜ ਜਾ ਕੱਢੀ ਤੂੰ।
ਹਾਂ, ਠੀਕ ਆ ਫਿਰ ਤਾਂ।
ਮੈਂ ਕਿਹਾ ਅੱਛਾ। ਕਹਿੰਦੀ ਹਾਂ। ਮੈਂ ਕਿਹਾ ਦੱਸਿਆ ਹੀ ਨਹੀਂ ਤੁਸੀਂ।
ਹਾਂ, ਦੱਸਿਆ ਹੀ ਨਹੀਂ, ਨਹੀਂ ਹੋਰ ਚਾਰ ਮਾਰ ਕੇ ਆਉਂਦੇ ਕਿ ਨਹੀਂ।
ਹੈਂ। ਤੇ ਫੇਰ ਬਸ ਚੱਲ ਪਿਆ ਕੰਮ।
ਹਾਂ।
ਫੇਰ ਸਾਡੀ ਬੁੜੀ ਕੌਲੀ ਨੂੰ ਤੇਲ ਵਾਲੀ ਨੂੰ ਵੇਖ ਵੇਖ ਚੀਕਾਂ ਮਾਰੇ ਵੀ ਕਿਹੜਾ ਮਾੜਾ ਟਾਈਮ ਸੀ ਮੈਂ ਤੇਲ ਚੋ ਬੈਠੀ।
ਹਾਂ। ਜਦੋਂ ਤੇਲ ਚੋਲਿਆ।
ਮੁੜ ਕੇ ਉਹੀ ਗੱਲ ਗਿਆਨੀ ਵਾਂਗੂ, ਕਮਾਲਪੁਰ ਵਾਲੇ ਵਾਂਗੂ, ਤੇਰਾਂ ਤੇਰਾਂ ਵਾਲੇ ਵਾਂਗੂ।
ਹਾਂ।
ਸਾਡੇ ਬੁੜੇ ਦੇ ਵੀ ਲੱਫੜ ਫਿਰ ਆਏ ਪੈਣ ਜਿਵੇਂ ਡੇਂਗੂ ਦੇ ਮਰੀਜ਼ ਦੇ ਪੈਂਦੇ ਆ, ਪੜਾਕ ਪੜਾਕੀ ਪਈ ਹੋਵੇ।
ਹਾਂ। ਹਾਂ।
ਜਦੋਂ ਫਿਰ ਅਸੀਂ ਭੱਜ ਜਾਂਦੇ ਸੀ, ਫਿਰ ਮਗਰ ਲੈਂਦੀਆਂ ਲੀਹਾਂ ਤਾਂ ਕੁੱਟੀਆਂ ਹੀ ਜਾਂਦੀਆਂ।
ਕੁੱਟੀਆਂ ਹੀ ਜਾਂਦੀਆਂ।
ਸੱਪ ਦੇ ਮਗਰੋਂ ਲੀਹਾਂ ਕੁੱਟਦੇ ਹੁੰਦੇ ਆ, ਪੁਲਿਸ ਵੀ ਕੁੱਟਦੀ ਹੁੰਦੀ ਹੈ, ਲੀਹਾਂ ਹੀ ਕੁੱਟਦੀ ਹੁੰਦੀ ਪੁਲਿਸ ਵੀ, ਸੱਪ ਨਹੀਂ ਕੁੱਟਦੀ।
ਬਿਲਕੁਲ ਜੀ, ਬਿਲਕੁਲ। ਹਾਂ, ਬਿਲਕੁਲ ਜੀ। ਹਾਂ, ਹਾਂ। ਹਾਂ, ਉਹ ਤਾਂ ਸੱਪ ਕੁੱਟਦੀ ਨਹੀਂ ਹੁੰਦੀ ਜੀ।
ਠੀਕ ਹੈ ਨਾ, ਮਗਰਲੇ ਕੁੱਟੇ ਜਾਂਦੇ ਆ।
ਹਾਂ। ਹਾਂ, ਮਗਰਲੇ ਕੁੱਟਦੇ ਹੁੰਦੇ ਆ।
ਜਿਵੇਂ ਸਾਡੇ ਬੱਸਾਂ ਦੇ ਜਿੰਨੇ ਕਨੈਕਟਰ ਰੱਖੇ ਸੀਗੇ ਸਾਰੇ ਕੁੱਟੇ ਉਹਨਾਂ ਨੇ ਨਾਕੇ ਲਾ ਕੇ।
ਹਾਂ। ਹੈਂ।
ਹਾਂ, ਇੰਨੇ ਕੁੱਟੇ ਮੈਨੂੰ ਇੱਕ ਦੱਸੇ, ਕਹਿੰਦਾ ਜੌੜੇ ਹੋਣੀ ਤਾਂ ਤਿੰਨ ਚਾਰ ਵਾਰੀ ਕੁੱਟੇ। ਕਹਿੰਦਾ ਜੌੜੇ ਹੋਣੀ ਤਾਂ ਕਹਿੰਦਾ ਜੇ ਬੱਸ ਜਾਏ ਟਿਕਟਾਂ ਕੱਟੀ ਜਾਂਦੇ ਮੂਹਰੇ ਕੋਈ ਖਾਕੀ ਕੱਪੜਾ ਦੇ ਸੀਗਾ ਤੇ ਸਵਾਰੀ ਨੂੰ ਝੋਲਾ ਫੜਾ ਦਿੰਦੇ ਸੀ, ਫੜੀ ਫੜੀ, ਕਹਿੰਦੇ ਕਨੈਕਟਰ ਆਈ ਨਹੀਂ। ਵੀ ਕਹਿੰਦੀ ਕੋਈ ਤਾਰੀ ਨੂੰ ਪੁੱਛਣ ਵਾਲੇ ਨਾ ਖੜਾ ਹੋਵੇ।
ਇੰਨਾ ਡਰ ਲੱਗਦਾ ਸੀ, ਹਾਂ।
ਇੱਧਰ ਚੰਡੀਗੜ੍ਹ ਵਾਲ ਨੂੰ ਬਾਹਲਾ ਕੁੱਟਦੇ ਹੁੰਦੇ ਸੀ, ਇੱਧਰਲੀ ਪੁਲਿਸ ਨੂੰ ਚਾਹੀਦਾ ਸੀ ਮੈਂ ਚੰਡੀਗੜ੍ਹ ਵਾਲੀ ਨੂੰ, ਇੱਧਰ ਨੂੰ ਬਾਹਲਾ ਪੈਂਦੀਆਂ ਸੀ ਇਹਨਾਂ ਦੇ। ਇਹ ਦੱਸੋ ਕਿੱਥੇ ਆ, ਦੱਸਣ ਕਿੱਥੇ।
ਅੱਛਾ ਜੀ। ਠੀਕ ਹੈ ਜੀ। ਹਾਂ।